ਸਤਿ ਸ਼੍ਰੀ ਅਕਾਲ ਜੀ, First Choice faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ, ਸੰਡੇ ਨੂੰ ਵੀਡੀਓ ਦੀ ਟਾਈਮਿੰਗ ਹੈਗੀ ਹੈ ਮਾਰਨਿੰਗ ਦੇ 11 ਵਜੇ। ਲਓ ਜੀ, ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਖੂਬਸੂਰਤ ਸੂਟ ਲੈ ਕੇ ਆਏ ਹਾਂ ਔਰ ਫਟਾਫਟ ਚੱਕਣ ਦੀ ਕਰਨੀ ਹੈ, ਕਿਉਂਕਿ ਇਹ ਵੀ ਬਹੁਤ ਲੈਸ ਰੇਟ ਤੇ ਅੱਜ ਸੂਟ ਦੇ ਰਹੇ ਹਾਂ ਇਸ ਤੁਹਾਨੂੰ, ਕਿਉਂਕਿ ਹੁਣ ਵਿਆਹ ਸ਼ਾਦੀਆਂ ਫੰਕਸ਼ਨ ਚੱਲ ਰਹੇ ਨੇ ਤੇ ਭੈਣਾਂ ਨੂੰ ਜ਼ਰੂਰਤ ਹੈਗੀ ਹੈ ਇਸ ਤਰ੍ਹਾਂ ਦੇ ਸੂਟਾਂ ਦੀ। ਤੇ ਇਹ ਹੈਗਾ ਜੀ ਸਲਵਾਰ ਦਾ ਕਲਰ ਚੈੱਕ ਕਰ ਲਓ ਔਰ ਕਰੇਪ ਦੀ ਸਲਵਾਰ ਹੋਊਗੀ, ਠੀਕ ਹੈ। ਤੇ ਇਹ ਹੈ ਜੀ ਬਰੋਕੇਟ ਦਾ ਸ਼ਰਟ, ਆ ਲਓ, ਬਹੁਤ ਪਿਆਰਾ ਆ ਰਿਹਾ ਪ੍ਰਿੰਟ ਵਿੱਚ। ਹਾਂ, ਸੈਲਫ ਪ੍ਰਿੰਟ ਹੈਗਾ ਜੀ, ਬਹੁਤ ਜ਼ਿਆਦਾ ਖੂਬਸੂਰਤ ਸੂਟ ਹੈਗਾ। ਪਰ ਅੱਜ ਆਪਾਂ ਤੁਹਾਨੂੰ ਲੈਸ ਤੇ ਦੇ ਰਹੇ ਹਾਂ ਇਹ। ਪਹਿਲਾਂ ਵੀ ਆਪਾਂ ਇਹਦੀ ਵੀਡੀਓ ਪਾਈ ਸੀਗੀ, ਅੱਜ ਲੈਸ ਤੇ ਦੇ ਰਹੇ ਹਾਂ, 100 ਰੁਪਏ ਦਾ ਡਿਸਕਾਊਂਟ ਦੇ ਰਹੇ ਹਾਂ।
ਪ੍ਰਿੰਟ ਵੀ ਹੈ ਮੈਨੂੰ ਲੱਗਦਾ।
1395 ਦਾ ਇਹ ਸੂਟ ਮਿਲੂਗਾ, ਫ੍ਰੀ ਸ਼ਿਪਿੰਗ ਦੇ ਨਾਲ ਸੂਟ ਆ ਜਾਊਗਾ ਤੁਹਾਡੇ ਕੋਲੇ। ਦੋ ਦੋ ਸੂਟਾਂ ਦੇ ਕੱਟ ਹੈਗੇ ਨੇ ਜੀ ਆਪਣੇ ਕੋਲੇ। ਲਓ ਜੀ, ਬਹੁਤ ਪਿਆਰਾ ਸੂਟ ਹੈ। ਤੇ ਇਹਦੇ ਤੇ ਨਾ ਇਸ ਤਰ੍ਹਾਂ ਦੀ ਜਿਵੇਂ ਆਪਾਂ ਲਾਈਨਿੰਗ ਲਾਵਾਂਗੇ ਹਨਾ, ਤੁਹਾਨੂੰ ਐਂ ਦੇਖਣ ਨੂੰ ਲੱਗਦਾ ਹੋਊਗਾ। ਜਦੋਂ ਆਪਾਂ ਇਸ ਤਰ੍ਹਾਂ ਦੀ ਲਾਈਨਿੰਗ ਲਾਉਂਦੇ ਹਾਂ ਤਾਂ ਆਹ ਵਾਲਾ ਕਲਰ ਉੱਭਰ ਕੇ ਆਉਂਦਾ, ਕਿਉਂਕਿ ਇਹਦੇ ਵਿੱਚੋਂ ਦੀ ਦਿਖਦਾ, ਤੇ ਇਦਾਂ ਦੇਖਦੇ ਹੋ ਤਾਂ ਤੁਹਾਨੂੰ ਲਾਈਟ ਲੱਗਦਾ ਇਹ ਬਹੁਤ, ਠੀਕ ਹੈ ਜੀ। ਲਓ, ਅਗਲਾ ਕਲਰ ਦੇਖੋ, ਇਹ ਵਾਲਾ ਥੋੜਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਇਹਦਾ ਸਲਵਾਰ ਦਾ, ਤੇ ਸ਼ਰਟ ਦਾ ਕਲਰ ਸਹੀ ਆ ਰਿਹਾ। ਤੇ ਇਹ ਹੈਗਾ ਜੀ ਆਪਣਾ ਬਰੋਕੇਟ ਦਾ ਸ਼ਰਟ ਰਹੂਗਾ, ਠੀਕ ਹੈ ਜੀ। ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਇਹਦੇ ਵਿੱਚ ਹਲਕਾ ਹਲਕਾ ਪ੍ਰਿੰਟ ਜਿਹਾ ਹੈਗਾ, ਸੈਲਫ ਪ੍ਰਿੰਟ, ਤੇ ਖੂਬਸੂਰਤ ਲੱਗਣ ਵਾਲੇ ਸੂਟ ਨੇ। 1395 ਦੇ ਵਿੱਚ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਦੋ ਸੂਟ ਚੱਕੋਗੇ 1350 50 ਦੇ ਆਉਣਗੇ ਜੀ। ਇਹ ਹੈਗਾ ਮਾਊਸ ਕਲਰ। ਲਓ, ਮਾਊਸ ਕਲਰ ਵੀ ਕਾਫੀ ਜ਼ਿਆਦਾ ਲਾਈਕ ਕੀਤਾ ਜਾਣ ਵਾਲਾ ਕਲਰ ਹੈਗਾ। ਲਓ, ਕਲਰ ਦੇਖੋ, ਕਲਰ ਬਹੁਤ ਖੂਬਸੂਰਤ ਆ ਰਿਹਾ। ਬੀਬੀ ਬੰਦ ਕਰੀ। ਦੇ ਵਿੱਚ ਜੋ ਤੁਸੀਂ ਪਹਿਲਾਂ ਦੇਖਿਆ, ਇਹ ਵਾਲਾ ਸਕਾਈ ਬਲੂ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੁੰਦਾ ਜੀ ਇਹ। ਤੇ ਇਹ ਵਾਲੀ ਰਹੂਗੀ ਇਹਦੇ ਨਾਲ ਸ਼ਰਟ। ਖੂਬਸੂਰਤ ਸੂਟ, 1395 ਦਾ ਇੱਕ ਸੂਟ, 1350 50 ਦੇ ਦੋ ਸੂਟ। ਅਗਲਾ ਦੇਖੋ, ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਲਹਿਰੀਆ ਜਿਹਾ ਬਣਿਆ ਹੋਇਆ, ਟੇਢੀਆਂ ਟੇਢੀਆਂ ਲਾਈਨਾਂ ਜੀਆਂ, ਕਾਫੀ ਖੂਬਸੂਰਤ ਲੱਗਦਾ ਸੂਟ ਇਹ। ਇਹਨਾਂ ਤੇ ਤੁਸੀਂ ਜੇ ਵਰਕ ਕਰਾਉਣਾ ਹੋਵੇ ਤਾਂ ਅਸੀਂ ਤੁਹਾਨੂੰ ਵਰਕ ਕਰਾ ਕੇ ਵੀ ਦੇ ਸਕਦੇ ਹਾਂ, ਆਰਡਰ ਤੇ ਕੰਮ ਕਰਦੇ ਹਾਂ ਆਪਾਂ ਵਰਕ ਦਾ ਵੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਬਹੁਤ ਪਿਆਰਾ ਸੂਟ ਹੈਗਾ। ਤੇ ਪ੍ਰਾਈਸ ਤਾਂ ਸੇਮ ਹੀ ਰਹੂਗੀ ਜੋ ਆਪਾਂ ਪਹਿਲਾਂ ਵਾਲੇ ਸੂਟਾਂ ਦੀ ਦੱਸੀ ਹੋਈ ਹੈ। ਹੁਣ ਸਾਰੇ ਸੂਟਾਂ ਦੀ ਜਿਹੜੇ ਇਸ ਤਰ੍ਹਾਂ ਦੇ ਹੋਣਗੇ, ਉਹਨਾਂ ਦੀ ਪ੍ਰਾਈਸ ਸੇਮ ਰਹੂਗੀ, ਠੀਕ ਹੈ ਜੀ। ਲਓ, ਵਿਆਹ ਸ਼ਾਦੀਆਂ ਵਾਲੇ ਸੂਟ ਆ, ਹਲਕਾ ਹਲਕਾ ਵਰਕ ਕਰਾ ਲਓ। ਤੇ ਲਓ ਜੀ, ਅਗਲਾ ਸੂਟ ਦੇਖੋ, ਥੋੜਾ ਸਕਿਨ ਮਾਊਸ ਜਿਹਾ ਕਹਿ ਸਕਦੇ ਹਾਂ ਆਪਾਂ, ਸਕਿਨ ਜਿਹੀ ਟੋਨ ਨੂੰ ਹੈਗਾ ਇਹ ਸੂਟ।
ਸਹੀ ਆਈ ਜਾਂਦਾ।
ਸਹੀ ਆ ਰਿਹਾ ਕਲਰ?
ਹੁਣ ਸਹੀ।
ਹਾਂ, ਕਲਰ ਸਹੀ ਆ ਰਿਹਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਅਗਲਾ ਦੇਖੋ, ਬਲੂ ਕਲਰ ਹੈਗਾ ਜੀ ਇਹ ਵਾਲਾ, ਤੇ ਉਦਾਂ ਹੀ ਲਹਿਰੀਆ ਜਿਹਾ ਬਣਿਆ ਹੋਇਆ ਇਹਦੇ ਤੇ। ਇਸ ਤਰ੍ਹਾਂ ਦੇ ਸੂਟਾਂ ਤੇ ਜੇ ਹਲਕਾ ਹਲਕਾ ਵਰਕ ਹੋ ਜੇ ਤਾਂ ਬਾਹਲੇ ਹੀ ਪਿਆਰੇ ਲੱਗਦੇ ਨੇ ਜੀ ਇਹ। ਲਓ, ਨੈਕਸਟ ਦੇਖੋ, ਤੇ ਜੇ ਨਹੀਂ ਵੀ ਵਰਕ ਕਰਾਉਣਾ ਤਾਂ ਇਹ ਡਿਜ਼ਾਈਨਿੰਗ ਕਰਾ ਕੇ ਸੂਟ ਬਣਾ ਲਓ, ਤਾਂ ਵੀ ਅੱਛੇ ਲੱਗਦੇ, ਬਟਨ ਵਗੈਰਾ ਦੇ ਲਓ। ਲਓ, ਠੀਕ ਹੈ ਜੀ। ਲਓ ਜੀ, ਹੁਣ ਮੈਂ ਤੁਹਾਨੂੰ ਹੋਰ ਸੂਟ ਦਿਖਾ। ਲਓ ਜੀ, ਇਹ ਰਾਸ ਬ੍ਰਾਂਡ ਦਾ ਚੰਦੇਰੀ ਦਾ ਸੂਟ ਹੈਗਾ, ਕਾਫੀ ਪਿਆਰਾ ਕਲਰ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ, ਇਹਦਾ ਸਟੱਫ ਵੀ ਬਹੁਤ ਸੋਹਣਾ, ਲਾਈਟ weight ਬਿਲਕੁਲ। ਆ ਲਓ, ਰਾਸ ਬ੍ਰਾਂਡ ਦਾ ਚੰਦੇਰੀ ਦਾ ਸੂਟ ਹੈ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਰਾਸ ਬ੍ਰਾਂਡ ਦੀ, ਠੀਕ ਹੈ ਜੀ। ਲਓ, ਘੁਲਵੇਂ ਜਿਹੇ ਪ੍ਰਿੰਟ ਹੈਗੇ ਨੇ ਤੇ ਇਹ ਹੈਗੀ ਸਲਵਾਰ, 3 ਮੀਟਰ ਦੀ ਸਲਵਾਰ ਮਿਲੂਗੀ ਜੀ ਇਹ, ਔਰ 2.5 ਮੀਟਰ ਦਾ ਸ਼ਰਟ ਮਿਲੂਗਾ। ਇਹਨੂੰ ਜਿਹੜਾ ਮਰਜ਼ੀ ਪਾ ਲੇ, ਨਿਆਣਾ ਸਿਆਣਾ ਸਾਰਿਆਂ ਦੇ ਪਾਉਣ ਵਾਲੇ ਸੂਟ ਨੇ ਜੀ ਇਹ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਇਹਦਾ, ਸਿਰ ਤੇ ਟਿਕ ਜਾਂਦਾ ਜੀ ਇਹ ਦੁਪੱਟਾ। ਦੇਖਣ ਨੂੰ ਭਾਵੇਂ ਤੁਹਾਨੂੰ ਐਂ ਲੱਗਦਾ ਵੀ ਚਮਕਦਾ ਦਮਕਦਾ, 2.5 ਮੀਟਰ ਦਾ ਦੁਪੱਟਾ ਹੋਊਗਾ ਔਰ ਸਿਰ ਤੇ ਟਿਕਣ ਵਾਲਾ ਹੋਊਗਾ, ਠੀਕ ਹੈ ਜੀ। ਖੂਬਸੂਰਤ ਜਿਹਾ ਸੂਟ ਹੈ। ਪ੍ਰਾਈਸ ਹੈਗੀ ਹੈ 2295 ਤੇ ਸ਼ਿਪਿੰਗ ਫ੍ਰੀ। ਲਓ ਜੀ, ਮੈਂ ਤੁਹਾਨੂੰ ਕਿਹਾ ਸੀਗਾ ਟਿਸਟਾ ਦਾ ਸਾਡੇ ਕੋਲ ਇੱਕ ਸੂਟ ਹੈ, ਹੁਣ ਇੱਕ ਸੂਟ ਹੋਰ ਨਿਕਲਿਆ ਤੇ ਕਈ ਵਾਰੀ ਸਾਡੇ ਇੱਧਰ ਉੱਧਰ ਰੱਖੇ ਰਹਿ ਜਾਂਦੇ ਨੇ। ਲਓ ਜੀ, ਟਿਸਟਾ ਦਾ ਟਸਰ ਦਾ, ਪਿਓਰ ਟਸਰ ਦਾ ਸੂਟ ਹੈਗਾ ਟਿਸਟਾ ਦਾ, ਬਹੁਤ ਹੀ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਹੀ ਇਹਦਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਖੂਬਸੂਰਤ ਪ੍ਰਿੰਟ ਐਂਡ ਉਹ ਹੈਗਾ ਸਟੱਫ ਤਾਂ ਹੈਗਾ ਹੀ ਹੈ ਜੀ ਪਿਆਰਾ। ਟਿਸਟਾ ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰੋ, ਬਹੁਤ ਪਿਆਰਾ ਸਟੱਫ ਹੁੰਦਾ ਟਿਸਟਾ ਦਾ, ਬਹੁਤ ਵੱਡਾ ਬ੍ਰਾਂਡ ਹੈਗਾ ਟਿਸਟਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਔਰ ਕਲਰ ਦੇਖੋ, ਬਹੁਤ ਸੋਹਣਾ ਜਿਹਾ ਕਲਰ, ਅਨੀਅਨ ਜਿਹਾ, ਤੇ ਖੁੱਲੇ ਡੁੱਲੇ ਦੁਪੱਟੇ ਨਾਲ। ਆਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਇਹ ਹੈਗੀਆਂ ਕੰਨੀਆਂ ਤੇ ਆਹ ਹੈਗਾ ਜੀ ਇਹਦਾ ਪੱਲਾ। ਇੰਨਾ ਸੋਹਣਾ ਦੁਪੱਟਾ, ਲਾਈਟ weight, ਸਿਰ ਤੇ ਟਿਕਣ ਵਾਲੇ ਦੁਪੱਟੇ। ਤੇ ਪ੍ਰਾਈਸ ਇਹਦੀ ਹੈਗੀ ਹੈ, ਮੇਰਾ ਖਿਆਲ ਹੈ ਵੀ 3395 ਦਾ ਸੂਟ ਹੈ, ਠੀਕ ਹੈ ਜੀ। ਲਓ, ਸਰਦਾਰੀ ਸੂਟ, ਜਿਹਨੇ ਸਰਦਾਰੀ ਸੂਟ ਪਾਉਣਾ ਆਹ ਸੂਟ ਪਾਓ। ਲਓ ਜੀ, ਅਗਲਾ ਦੇਖੋ, ਇਹ ਟੈਬੀ ਲਾਈਨਿੰਗ ਦਾ ਸੂਟ ਹੈ ਜੀ, ਕਾਫੀ ਸੋਹਣਾ ਸੂਟ ਹੈ। ਆਹ ਲਓ, ਬਹੁਤ ਪਿਆਰਾ ਸੂਟ, ਟੈਬੀ ਲਾਈਨਿੰਗ ਦੇ ਵਿੱਚ ਸੂਟ ਹੋਊਗਾ। ਲਓ, ਇਹ ਲਾਈਨਿੰਗ ਲਾ ਕੇ ਬਣਦੇ ਹੁੰਦੇ ਨੇ। ਤੇ ਇਹ ਹੈਗੀ ਹੈ ਜੀ ਨਾਲ ਇਹਦੇ ਮਸਲੀਨ ਦੀ ਸਲਵਾਰ, 2.5-2.5 ਮੀਟਰ ਦੇ ਕੱਟ ਰਹਿਣਗੇ ਤੇ ਪ੍ਰੀਮੀਅਮ ਟੈਬੀ ਹੈਗੀ ਹੈ ਜੀ ਇਹ। ਕਾਫੀ ਸੋਹਣਾ ਸੂਟ ਹੈ ਇਹ।
ਆ ਲਓ, ਇਹਦੇ ਨਾਲ ਟੈਬੀ ਲਾਈਨਿੰਗ ਦਾ ਦੁਪੱਟਾ। ਮੇਰੇ ਕੋਲੇ ਸੂਟ ਹੈਗਾ ਜੀ, ਦੁਪੱਟੇ ਸਿਰ ਤੇ ਟਿਕ ਜਾਂਦੇ ਨੇ, ਬਹੁਤ ਵਧੀਆ ਕੈਰੀ ਹੁੰਦੇ ਨੇ ਦੁਪੱਟੇ ਇਹ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਤੇ ਕੋਈ ਵਾਸ਼ਿੰਗ ਦਾ ਚੱਕਰ ਨਹੀਂ ਹੈਗਾ, ਬਹੁਤ ਵਧੀਆ ਰਹਿੰਦੇ ਨੇ ਸੂਟ ਇਹ ਜੀ। ਇਹ ਸੂਟ ਦੀ ਪ੍ਰਾਈਸ ਰਹੂਗੀ, ਅੱਜ ਥੋੜਾ ਡਿਸਕਾਊਂਟ ਦੇ ਰਹੇ ਹਾਂ ਆਪਾਂ, 1950 ਦੇ ਵਿੱਚ ਮਿਲ ਜੂਗਾ। ਇਹ ਪ੍ਰੀਮੀਅਮ ਵਾਲੀ ਟੈਬੀ ਹੈਗੀ ਹੈ, ਠੀਕ ਹੈ ਜੀ। ਟੈਬੀ ਵੀ ਅਲੱਗ-ਅਲੱਗ ਆਉਂਦੀ ਹੈ, ਕਾਫੀ ਸੋਹਣੀ ਟੈਬੀ ਹੈਗੀ ਹੈ ਇਹ। ਤੇ ਕਲਰ ਤੁਸੀਂ ਦੇਖ ਹੀ ਰਹੇ ਹੋ। ਲਓ ਜੀ, ਸਭ ਸੂਟ ਅੱਜ ਡਿਸਕਾਊਂਟ ਤੇ ਦੇ ਰਹੇ ਆ। ਇਹ ਵਾਲਾ ਰਾਮਟੈਕਸ ਦਾ ਸੂਟ ਰਹੂਗਾ ਜੀ। ਇਹ ਵੀ ਗਲੇਸ ਕਾਟਨ ਦਾ ਸੂਟ ਹੈ, ਕਾਫੀ ਸੋਹਣਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਚੈੱਕ ਦੇ ਵਿੱਚ ਅੱਜ ਕੱਲ੍ਹ ਚੈੱਕ ਬਹੁਤ ਲਾਈਕ ਕੀਤਾ ਜਾ ਰਿਹਾ, ਅੱਜ ਕੱਲ੍ਹ ਟ੍ਰੈਂਡ ਵੀ ਬਹੁਤ ਜ਼ਿਆਦਾ ਹੈ ਚੈੱਕ ਦਾ। ਤੇ ਆਹ ਲਓ, ਨੈਕ ਦੇਖੋ ਪਹਿਲਾਂ ਤਾਂ ਤੁਸੀਂ ਇਹਦਾ, ਆਹ ਵਾਲਾ ਨੈਕ ਦੇ ਉੱਪਰ ਸਾਰੇ ਵਰਕ ਹੋਇਆ ਹੋਇਆ, ਨੇੜੇ ਕਰਕੇ ਦਿਖਾਓ, ਸਾਰਾ ਇਹ ਵਰਕ ਮਿਲੂਗਾ ਤੁਹਾਨੂੰ। ਤੇ ਇਹ ਵਾਲੀ ਲੇਸ ਲੱਗੀ ਹੋਈ ਆ, ਇੰਨਾ ਕੁ ਪਿਆਰਾ ਸੂਟ ਹੈ ਨਾ ਜੀ ਇਹ। ਅੱਜ ਕੱਲ੍ਹ ਚੈੱਕ ਦਾ ਤਾਂ ਬਹੁਤ ਹੀ ਜ਼ਿਆਦਾ ਫੈਸ਼ਨ ਹੈ। ਤੇ ਇਹ ਵਾਲੀਆਂ ਸਾਰੀਆਂ ਲੇਸਸ ਲੱਗੀਆਂ ਨੇ, ਇਹ ਸਾਰਾ ਵਰਕ ਹੋਇਆ ਹੋਇਆ। ਤੇ ਨੀਚੇ ਫੇਰ ਤੁਹਾਨੂੰ ਵਰਕ ਦੀ ਇਹ ਬੂਟੀ ਮਿਲੂਗੀ, ਆਹ ਵਾਲੀ ਸਾਰੀ ਬੂਟੀ ਮਿਲੂਗੀ, ਫਿਰ ਲੇਸ ਮਿਲੂਗੀ, ਫਿਰ ਨੀਚੇ ਫੇਰ ਇੱਕ ਲੇਸ ਮਿਲੂਗੀ, ਠੀਕ ਹੈ ਜੀ। ਤੇ ਬਾਜੂ ਤੇ ਤੁਹਾਨੂੰ ਇਹ ਵਾਲਾ ਉਹ ਮਿਲੂਗਾ, ਆਹ ਵਾਲੀ ਲੇਸ ਪਲੱਸ ਇਹ ਵਾਲੀ ਲੇਸ, ਠੀਕ ਹੈ ਜੀ। ਤੇ ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਬੈਕ ਸਾਈਡ। ਲਓ, ਚੈੱਕ ਦੇ ਵਿੱਚ ਰਹੂਗੀ ਸਾਰੀ ਬੈਕ ਸਾਈਡ। ਤੇ 2.5 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਇਹ ਵਾਲੀ ਸਲਵਾਰ ਹੋਊਗੀ। ਚਨੋਨ ਦਾ ਨਾਲ ਦੁਪੱਟਾ ਰਹੂਗਾ ਜੀ। ਦੁਪੱਟਾ ਦੇਖੋ ਤੁਸੀਂ, ਦੁਪੱਟਾ ਕੀ ਹੈ, ਬਹਿ ਜਾ ਬਹਿ ਜਾ ਕਰਦਾ ਦੁਪੱਟਾ। ਆਹ ਲਓ, ਡਿਜ਼ਾਈਨਿੰਗ ਦੇਖੋ ਤੁਸੀਂ ਦੁਪੱਟੇ ਦੀ, ਇੰਨੀ ਕੁ ਪਿਆਰੀ ਹੈ ਇਹ, ਬਹੁਤ ਜ਼ਿਆਦਾ ਖੂਬਸੂਰਤ। ਤੇ ਪੱਲੇ ਦੇਖ ਲਓ, ਪੱਲੇ ਉਸ ਤੋਂ ਵੀ ਜ਼ਿਆਦਾ ਸੋਹਣੇ। ਤੇ ਫੋਰ ਸਾਈਡ ਲੱਗੀ ਹੋਈ ਹੈ ਜੀ ਇਹ ਵਾਲੀ ਲੇਸ। ਰਾਮਟੈਕਸ ਦੇ ਸੂਟਾਂ ਤੇ ਕੁਝ ਵੀ ਨਹੀਂ ਕਰਨਾ ਹੁੰਦਾ ਜੀ, ਕੋਈ ਖਰਚ ਨਹੀਂ ਹੁੰਦਾ, ਕੋਈ ਲੇਸ ਨਹੀਂ ਲਵਾਉਣੀ। ਇਹ ਤਾਂ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ, ਬਣਾਓ ਤੇ ਪਾਓ ਫਟਾਫਟ। ਤੇ ਚੈੱਕ ਦਾ ਅੱਜ ਕੱਲ੍ਹ ਫੈਸ਼ਨ ਬਹੁਤ ਜ਼ਿਆਦਾ ਚੱਲਿਆ ਹੋਇਆ, ਸੋ ਆਰਾਮ ਨਾਲ ਪਾ ਸਕਦੇ ਹੋ। ਤੇ ਪ੍ਰਾਈਸ ਇਸ ਸੂਟ ਦੀ ਡਿਸਕਾਊਂਟ ਦੀ ਅੱਜ 2450 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਫੇਰ ਤੁਹਾਨੂੰ ਅੱਜ ਰਾਮਟੈਕਸ ਦਾ ਫੇਰ ਦਿਖਾਉਣੀ ਆ। ਬਹੁਤ ਭੈਣਾਂ ਨੇ ਜਿਹੜੀਆਂ ਰਾਮਟੈਕਸ ਦੇ ਸੂਟ ਜ਼ਿਆਦਾ ਲਾਈਕ ਕਰਦੀਆਂ ਨੇ। ਰਾਮਟੈਕਸ ਦੇ ਸੂਟਾਂ ਤੇ ਵੀ ਤੁਸੀਂ ਵਿਸ਼ਵਾਸ ਈਜ਼ੀਲੀ ਕਰ ਸਕਦੇ ਹੋ, ਇਸ ਕਰਕੇ ਰਾਮਟੈਕਸ ਦੇ ਸੂਟ ਵਧੀਆ ਰਹਿੰਦੇ ਨੇ। ਲਓ ਜੀ, ਅਗਲਾ ਸੂਟ ਦੇਖੋ ਰਾਮਟੈਕਸ ਦਾ। ਇਹ ਹੈਗੀ ਹੈ ਜੀ ਕਾਟਨ, ਇਹ ਗਲੇਸ ਕਾਟਨ ਨਹੀਂ ਹੈਗੀ, ਫਾਈਨ ਵਾਲੀ ਕਾਟਨ, ਠੀਕ ਹੈ। ਜਿਵੇਂ ਹੁਣ ਗਰਮੀਆਂ ਆ ਰਹੀਆਂ ਨੇ, ਗਰਮੀਆਂ ਦੇ ਵਿੱਚ ਚੱਲਣ ਵਾਲੀ ਕਾਟਨ ਹੈਗੀ ਹੈ। ਇਹ ਬਿਲਕੁਲ ਗਲੇਸ ਕਾਟਨ ਨਹੀਂ ਹੈ, ਧਿਆਨ ਰੱਖਿਓ। ਇਹ ਕਾਟਨ ਹੈਗੀ ਹੈ, ਸੁਪੀਰੀਅਰ ਕਾਟਨ ਹੈਗੀ ਹੈ। ਲਓ, ਪਿਓਰ ਕਾਟਨ। ਤੇ ਇਹਦੇ ਵਿੱਚ ਹਲਕਾ ਹਲਕਾ ਕਿਤੇ ਕਿਤੇ ਤੁਹਾਨੂੰ ਆਹ ਵਾਲਾ ਸਿੱਪੀ ਵਰਕ ਤੇ ਥ੍ਰੈਡ ਵਰਕ ਫਰੰਟ ਦੇ ਉੱਪਰ ਮਿਲੂਗਾ। ਜਿਓਮੈਟਰੀਕਲ ਜਿਹਾ ਪ੍ਰਿੰਟ ਹੈਗਾ ਜੀ ਇਹਦਾ, ਠੀਕ ਹੈ। ਤੇ ਲਓ ਜੀ, ਘੇਰੇ ਤੇ ਇਹ ਵਾਲਾ ਬਾਰਡਰ ਪਲੱਸ ਨਾਟ ਵਰਕ, ਤੇ ਕਾਫੀ ਸੋਹਣਾ ਸੂਟ ਮਿਲੂਗਾ ਇਹ ਵੀ ਤੁਹਾਨੂੰ। ਤੇ ਬੈਕ ਸਾਈਡ ਦੇਖੋ, ਇਹ ਤੁਹਾਨੂੰ 2.5 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਸਲਵਾਰ ਨਾਲ ਆਊਗਾ। ਧਿਆਨ ਰੱਖਿਓ, ਸਲਵਾਰ ਹੋਊਗੀ ਜਿਹੜੀ ਉਹ 3 ਮੀਟਰ ਹੋਊਗੀ। ਤੇ ਦੁਪੱਟਾ ਦੇਖੋ, ਮੈਂ ਤੁਹਾਨੂੰ ਪਿਕ ਵੀ ਦਿਖਾਉਂਗੀ ਇਹਦੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਮਾਡਲ ਦੇਖੋ ਤੁਸੀਂ।
ਆਹ ਲਓ ਜੀ, ਪਹਿਲਾਂ ਤੁਸੀਂ ਆਹ ਮਾਡਲ ਦੇਖੋ, ਇੰਨਾ ਸੋਹਣਾ ਲੱਗਣ ਵਾਲਾ ਸੂਟ ਹੈ ਇਹ, ਠੀਕ ਹੈ। ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਔਰ ਦੁਪੱਟਾ ਰਹੂਗਾ ਪਿਓਰ ਮਸਲੀਨ ਦੇ ਵਿੱਚ, ਖੁੱਲਾ ਡੁੱਲਾ ਦੁਪੱਟਾ। ਲਓ, ਸਿਰ ਤੇ ਟਿਕਣ ਵਾਲੇ ਦੁਪੱਟੇ, 2.5-2.5 ਮੀਟਰ ਦੇ ਦੁਪੱਟੇ ਹੁੰਦੇ ਨੇ। ਔਰ ਪੱਲਿਆਂ ਦੇ ਉੱਪਰ ਇਹ ਲੇਸ, ਕੰਨੀਆਂ ਤੇ ਨਹੀਂ ਮਿਲੂਗੀ, ਪੱਲਿਆਂ ਤੇ ਮਿਲੂਗੀ। ਇਹ ਸੂਟ ਵੀ ਅੱਜ 200 ਦੇ ਡਿਸਕਾਊਂਟ ਤੇ 2450 ਦਾ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇੱਕ ਸੂਟ ਤੁਹਾਨੂੰ ਆਹ ਦਿਖਾ ਦਿੰਦੀ ਆ ਸਿਲਕ ਪਸ਼ਮੀਨੇ ਦਾ। ਆਹ ਲਓ। ਲਓ ਜੀ, ਬਹੁਤ ਪਿਆਰਾ ਸੂਟ ਹੈ। ਇਹ ਹੈਗਾ ਏਕੇ ਟੈਕਸ ਦਾ ਸਿਲਕ ਪਸ਼ਮੀਨਾ, ਠੀਕ ਹੈ। ਇਹਨੂੰ ਟੂ ਟੋਨ ਪਸ਼ਮੀਨਾ ਵੀ ਕਹਿ ਦਿੰਦੇ ਆ। ਤੇ ਇੱਕ ਘੇਰੇ ਦਾ ਸੂਟ ਹੋਊਗਾ ਜੀ, ਲੈਂਥ ਹੋਊਗੀ 43 44। ਲੈਂਥ ਲੂੰਥ ਦਾ ਕੋਈ ਬਾਹਲਾ ਚੱਕਰ ਨਹੀਂ ਪੈਂਦਾ ਜੇ 42 44 ਵੀ ਹੋਈ ਤੇ, ਕਿਉਂਕਿ ਥੋੜਾ ਜਿਹਾ ਤਾਂ ਆਪਾਂ ਨੀਚੋਂ ਵਧਾ ਲੈਂਦੇ ਆ, ਔਰ ਉੱਪਰੋਂ ਜੇ ਮਾੜਾ ਮੋਟਾ ਮੋਢੇ ਤੋਂ ਛੱਡਣਾ ਵੀ ਪੈ ਜੇ ਤਾਂ ਕੋਈ ਐਡਾ ਚੱਕਰ ਨਹੀਂ ਹੁੰਦਾ ਸਰਦੀ ਵਾਲੇ ਸੂਟਾਂ ਦਾ। ਸੋ ਬਹੁਤ ਸੋਹਣਾ ਸੂਟ ਹੈਗਾ। ਇਹਦੇ ਤੇ ਦੇਖੋ ਤੁਸੀਂ, ਪ੍ਰੋਪਰ ਜਰੀ ਨਾਲ ਕੱਟ ਵਰਕ ਹੋਇਆ ਵੇ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਇਹਦੀ ਬਾਜੂ ਰਹੂਗੀ। ਆਹ ਲਓ ਜੀ, ਇਹ ਹੈਗੀ ਇਹਦੀ ਬਾਜੂ, ਠੀਕ ਹੈ। ਇਹ ਵਾਲਾ ਸੂਟ ਹੈ ਜਿਹੜਾ, ਉਹ ਪਹਿਲਾਂ ਆਪਾਂ 1395 ਦੇ ਦਿੱਤੇ ਸੀ, ਅੱਜ ਇਹ ਸੂਟ ਤੁਹਾਨੂੰ, ਸੌਰੀ, 1495 ਦੇ ਦਿੱਤੇ ਸੀ, ਅੱਜ ਇਹ ਡਿਸਕਾਊਂਟ ਤੇ ਮਿਲ ਰਿਹਾ ਜੀ, 1350 ਦਾ ਮਿਲ ਜੂਗਾ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਅੱਗੇ ਇੱਕ ਸੂਟ ਮੈਂ ਰਾਮਟੈਕਸ ਦਾ ਤੁਹਾਨੂੰ ਹੋਰ ਦਿਖਾਉਣ ਲੱਗੀ ਆ। ਇਹ ਹੈਗਾ ਰਾਮਟੈਕਸ ਦਾ ਪਸ਼ਮੀਨਾ ਤੇ ਸ਼ਾਲ ਦੇ ਨਾਲ ਸੂਟ ਆਊਗਾ, ਤੇ ਸ਼ਾਲ ਹੋਊਗਾ ਜਮਾ ਅੱਤ ਅੱਤ ਕਰਾਈ ਪਈ ਹੈ ਸ਼ਾਲ ਨੇ ਤਾਂ, ਐਡਾ ਸੋਹਣਾ ਸ਼ਾਲ ਹੈਗਾ ਇਹਦਾ। ਆਹ ਲਓ ਜੀ, ਲਓ, ਇਹ ਵਾਲਾ ਸੂਟ ਹੈ। ਸਾਰੇ ਦੇ ਵਿੱਚ ਥੋੜੀ ਥੋੜੀ ਹਲਕੀ ਹਲਕੀ ਕਿਣਮਿਣ ਜੀ ਹੈਗੀ ਹੈ, ਬਿਲਕੁਲ ਪਲੇਨ ਨਹੀਂ ਹੈਗਾ, ਔਰ ਸਕਿਨ ਗੋਲਡਨ ਜਿਹਾ ਸੂਟ ਹੈਗਾ। ਔਰ ਉੱਪਰ ਤੁਸੀਂ ਦੇਖੋ, ਨੈਕ ਦੇ ਉੱਪਰ ਤੁਹਾਨੂੰ ਥੋੜਾ ਜਿਹਾ ਪੈਚ ਵਰਕ ਮਿਲੂਗਾ ਔਰ ਵਰਕ ਦੀ ਇੱਕ ਪੱਟੀ ਹੈਗੀ ਹੈ, ਨੈਕ ਲਾਈਨ ਬਣੀ ਹੋਈ ਹੈ। ਔਰ ਇਹ ਹੈਗਾ ਜੀ ਇਹਦਾ ਘੇਰਾ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਸਾਰੇ ਘੇਰੇ ਤੇ ਤੁਹਾਨੂੰ ਇਹ ਵਾਲਾ ਪੈਚ ਵਰਕ ਮਿਲੂਗਾ, ਸਾਰੇ ਪੈਚ ਲੱਗੇ ਹੋਏ ਨੇ। ਬਹੁਤ ਹੀ ਖੂਬਸੂਰਤ ਜਿਹਾ ਸੂਟ, ਔਰ ਨੀਚੇ ਪਾਈਪਿੰਗ ਵਗੈਰਾ ਕੱਢੀ ਹੋਈ ਹੈ ਔਰ ਪਿੰਟੈਕਸ ਪਏ ਹੋਏ ਨੇ, ਠੀਕ ਹੈ। ਆਹ ਲਓ, ਬੈਕ ਸਾਈਡ ਦੇਖੋ ਜੀ, ਬੈਕ ਸਾਈਡ ਪਲੇਨ ਰਹੂਗੀ ਜੀ ਇਹਦੀ ਇਸ ਤਰ੍ਹਾਂ ਕਿਣਮਿਣ ਵਾਲੀ। 3 ਮੀਟਰ ਦੀ ਸਲਵਾਰ ਹੋਊਗੀ ਇਹ ਵਾਲੀ, ਔਰ ਜਿਹੜੀ ਸ਼ਰਟ ਹੈਗੀ ਆ ਉਹ 2.5 ਮੀਟਰ ਦੀ ਹੈ, ਠੀਕ ਹੈ। ਸੂਟ ਬਹੁਤ ਸੋਹਣਾ ਜੀ, ਗੋਲਡਨ ਮਸਟਰਡ ਜਿਹਾ ਕਲਰ ਕਹਿ ਸਕਦੀ ਹਾਂ ਮੈਂ ਇਹਨੂੰ। ਤੇ ਨੈਕਸਟ ਹੈਗੀ ਇਹਦਾ ਸ਼ਾਲ। ਸ਼ਾਲ ਤਾਂ ਦੇਖਿਆ ਹੀ ਭੁੱਖ ਲਹਿੰਦੀ ਹੈ ਇਹਦੀ। ਲਾਈਟ weight ਸ਼ਾਲ, ਥੋੜੇ ਗਰਮ ਹੁੰਦੇ ਨੇ। ਤੇ ਲਓ ਜੀ, ਪ੍ਰਿੰਟ ਦੇਖੋ ਸ਼ਾਲ ਦਾ ਤੁਸੀਂ, 2.5-2.5 ਮੀਟਰ ਦੇ ਵੱਡੇ ਵੱਡੇ ਸ਼ਾਲ। ਹਾਂ ਲਓ, ਲਓ ਜੀ, ਬਹੁਤ ਪਿਆਰੇ ਸੂਟ ਹੈ। ਪੱਲਿਆਂ ਤੇ ਇਹ ਵਾਲੇ ਟੈਸਲਸ ਲੱਗੇ ਹੋਏ ਨੇ। ਲਓ ਜੀ, ਇਹ ਹੁਣ ਅੱਜ ਆਪਣਾ ਲਾਸਟ ਵਾਲਾ ਸੂਟ ਹੈਗਾ, ਇਹਦੇ ਨਾਲ ਦਾ ਹੋਰ ਕੋਈ ਸੂਟ ਤੁਹਾਨੂੰ ਮਿਲਣ ਵਾਲਾ ਨਹੀਂ ਹੈਗਾ ਅੱਗੇ। ਇਹ ਵਾਲਾ ਸ਼ਾਲ ਵਾਲਾ ਸੂਟ ਇੱਕੋ ਹੀ ਸੂਟ ਆ ਆਪਣੇ ਕੋਲ, ਤੇ 2450 ਦੇ ਵਿੱਚ ਇਹ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਇੱਕ ਸੂਟ ਨਾ ਮੋਟੀ ਕਾਟਨ ਹੈ ਇਹ। ਇਹ ਵਾਲੀ ਕਾਟਨ ਹੈ ਨਾ ਜਿਹੜੀ, ਜਿਵੇਂ ਬਾਹਰਲੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਕਾਟਨ ਦਾ ਸੂਟ ਚਾਹੀਦਾ, ਪਰ ਬਾਹਲੀ ਮਰੀ ਹੋਈ ਕਾਟਨ ਨਹੀਂ ਚਾਹੀਦੀ, ਕਿਉਂਕਿ ਉੱਥੇ ਬਹੁਤ ਜ਼ਿਆਦਾ ਗਰਮੀ ਨਹੀਂ ਹੁੰਦੀ। ਥੋੜੀ ਉਹਨਾਂ ਨੂੰ ਨਾ ਮੋਟੀ ਕਾਟਨ ਚਾਹੀਦੀ ਹੁੰਦੀ ਹੈ। ਹਲਕਾ ਜਿਹਾ ਮਿਕਸਿੰਗ ਹੈਗੀ ਹੈ ਇਹਦੇ ਵਿੱਚ, ਹਲਕੀ ਜਿਹੀ, ਬਾਹਲੀ ਜ਼ਿਆਦਾ ਪਿਓਰ ਕਾਟਨ ਨਹੀਂ ਹੈਗੀ ਇਹ, ਤੇ ਥੋੜੀ ਥਿੱਕ ਵਾਲੀ ਕਾਟਨ ਹੈ। ਆਹ ਲਓ, ਆਹ ਦੇਖੋ ਤੁਸੀਂ, ਨੇੜੇ ਕਰਕੇ ਦਿਖਾ। ਥਿੱਕ ਵਾਲੀ ਕਾਟਨ ਹੈਗੀ ਇਹ ਮੋਟੀ, ਕੋਈ ਲਾਈਨਿੰਗ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ ਇਹ। ਤੇ ਇਹਦੇ ਉੱਪਰ ਹੋਇਆ ਹੋਇਆ ਜੀ ਇਹ ਵਾਲਾ ਵਰਕ। ਇਹ ਤਾਂ ਹੈਗੀ ਜੀ ਇਹਦੀ ਬਾਜੂ। ਵਰਕ ਦੇਖੋ ਕਿੰਨਾ ਪਿਆਰਾ ਹੈ। ਇਹ ਕੋਈ ਕੰਪਿਊਟਰ ਵਰਕ ਨਹੀਂ ਹੈ, ਇਹ ਆਪਣਾ ਕਾਰੀਗਰ ਤੋਂ ਕਰਾਇਆ ਹੋਇਆ ਵਰਕ ਹੈ ਪ੍ਰੋਪਰ, ਬਹੁਤ ਸੋਹਣਾ। ਤੇ ਨੈਕਸਟ ਹੈ ਜੀ ਇਹਦਾ ਇਹ ਵਾਲਾ, ਇਹ ਵਾਲਾ ਇੱਕ ਫਲਾਵਰ ਪਾਇਆ ਹੋਇਆ ਜੀ ਆਪਣੇ ਸਾਈਡ ਤੇ, ਕਾਰਨਰ ਤੇ, ਬਸ ਐ ਲਾ ਲਓ ਬੁੱਸ ਜਿਹੀ ਬੰਨੀ ਹੋਈ ਹੈ। ਬਾਜੂ ਤੇ ਪ੍ਰੋਪਰ ਵਰਕ ਹੈਗਾ ਤੇ ਇੱਧਰ ਆਪਾਂ ਹਲਕਾ ਜਿਹਾ ਇੱਕ ਫਲਾਵਰ ਪਵਾਇਆ ਹੋਇਆ, ਠੀਕ ਹੈ ਜੀ। ਤੇ ਇਹਦੀ ਡਿਜ਼ਾਈਨਿੰਗ ਵਗੈਰਾ ਤੁਸੀਂ ਕਰਾ ਸਕਦੇ ਹੋ, ਬਸ ਇੰਨਾ ਕੁ ਵਰਕ ਕੀਤਾ ਹੋਇਆ ਇਹਦੇ ਤੇ। ਇਹ ਵਾਲਾ ਸੂਟ ਹੈ ਜਿਹੜਾ, ਉਹ ਤੁਹਾਨੂੰ ਮਿਲਣਾ ਹੈਗਾ 1050 ਦੇ ਵਿੱਚ, ਕਿਉਂਕਿ ਕਾਟਨ ਬੜੀ ਸੋਹਣੀ ਹੈ, ਕੱਪੜੇ ਦਾ ਹੀ ਮੁੱਲ ਹੈ ਜੀ ਇਹਦਾ, ਵਰਕ ਵੁਰਕ ਦਾ ਤਾਂ ਅਸੀਂ ਮੁੱਲ ਕੋਈ ਲਾਇਆ ਹੀ ਨਹੀਂ। ਕੱਪੜਾ ਬਹੁਤ ਜ਼ਿਆਦਾ ਸੋਹਣਾ ਇਹ। ਇਹ ਵੀ ਸਾਡੇ ਕੋਲੇ ਸਿੰਗਲ ਸੂਟ ਹੈ ਜੀ, ਰਾਮਟੈਕਸ ਦਾ ਮਸਲੀਨ ਦਾ ਸੂਟ ਹੈ ਇਹ। ਤੇ ਰਾਮਟੈਕਸ ਦੀ ਮਸਲੀਨ ਹੈ ਜਿਹੜੀ, ਉਹ ਕਰੇਪ ਵਰਗੀ ਹੁੰਦੀ ਹੈ। ਆਹ ਲਓ, ਜਿਵੇਂ ਟਾਈ ਐਂਡ ਡਾਈ ਹੁੰਦੀ ਹੈ, ਇਸ ਤਰ੍ਹਾਂ ਦਾ ਹੈਗਾ ਇਹ ਸੂਟ। ਲਓ, ਪੋਟਲੀ ਬਟਨ ਦਿੱਤੇ ਹੋਏ ਨੇ, ਲੇਸਸ ਦਿੱਤੀਆਂ ਹੋਈਆਂ ਨੇ, ਘੇਰੇ ਤੇ ਫੇਰ ਲੇਸਸ ਦਿੱਤੀਆਂ ਨੇ, ਦੋ ਦੋ ਆਹ ਵਾਲੀਆਂ ਲੇਸਸ, ਫਿਰ ਘੇਰੇ ਤੇ ਫੇਰ ਹੈ ਇੱਕ ਲੇਸ, ਠੀਕ ਹੈ ਜੀ। ਤੇ ਬੈਕ ਸਾਈਡ ਦੇਖੋ, ਬੈਕ ਸਾਈਡ ਤੇ ਆਹ ਵਾਲੀ ਸਲਵਾਰ ਹੈਗੀ ਹੈ ਮਸਲੀਨ ਦੀ, 2.5 ਮੀਟਰ ਦਾ ਸ਼ਰਟ ਔਰ ਇਹ ਹੈਗੀ ਹੈ ਜੀ 3 ਮੀਟਰ ਦੀ ਸਲਵਾਰ, ਠੀਕ ਹੈ। ਨਾਲ ਇਹ ਵਾਲਾ ਮਿਲੂਗਾ ਮਸਲੀਨ ਦਾ ਹੀ ਦੁਪੱਟਾ। ਔਰ ਦੁਪੱਟਾ ਦੇਖੋ, ਲਓ, ਪੱਲਿਆਂ ਦੇ ਉੱਪਰ ਇਹ ਵਾਲਾ ਪੈਚ ਲੱਗਿਆ ਹੋਇਆ। ਲਓ ਜੀ, ਸੈਂਟਰ, ਫਿਰ ਇਧਰਲੇ ਪਾਸੇ ਲੈਮਨ ਵਾਲਾ ਪੈਚ ਲੱਗਿਆ ਹੋਇਆ, ਠੀਕ ਹੈ। ਅੱਜ ਇਹ ਸੂਟ ਕਾਫੀ ਜ਼ਿਆਦਾ ਡਿਸਕਾਊਂਟ ਤੇ ਮਿਲ ਰਿਹਾ ਜੀ। ਅੱਜ ਤਾਂ ਇਹ ਸੂਟ ਤੁਹਾਨੂੰ 2475 ਦੇ ਵਿੱਚ ਮਿਲ ਜਾਣਾ, ਸ਼ਿਪਿੰਗ ਫ੍ਰੀ ਹੋਊਗੀ, ਵੱਡਾ ਡਿਸਕਾਊਂਟ ਆ ਬਸ। ਇਹ ਵੀ ਬਹੁਤ ਪਿਆਰਾ ਸੂਟ ਹੈ, ਇਹਨੂੰ ਤਾਂ ਅੱਜ ਤੁਸੀਂ ਚੱਕ ਹੀ ਲਓ ਬਸ, ਇਹ ਆਪਾਂ ਡਿਸਕਾਊਂਟ ਤੇ ਹੀ ਪਾ ਦੇਣਾ, ਕਿਉਂਕਿ ਇਕੱਲਾ ਹੀ ਰਹਿ ਗਿਆ, ਨਾਲ ਦੇ ਗਏ ਸਾਰੇ। ਆਹ ਲਓ, ਬਰੋਕੇਟ, ਫਰੰਟ ਇਹਦਾ ਬਰੋਕੇਟ ਦਾ, ਉੱਪਰ ਇਹਦੇ ਵਰਕ ਵਾਲੀ, ਬਹੁਤ ਬਰੀਕ ਵਰਕ ਵਾਲੀ ਪੱਟੀ ਲੱਗੀ ਹੋਈ ਹੈ ਜੀ, ਬਹੁਤ ਖੂਬਸੂਰਤ, ਠੀਕ ਹੈ ਜੀ। ਇਹ ਵਾਲਾ ਇਹਦਾ ਘੇਰਾ ਰਹੂਗਾ। ਬੈਕ ਸਾਈਡ ਇਹਦੀ ਆਹ ਵਾਲੀ ਪਲੇਨ ਰਹੂਗੀ ਤੇ ਬਸ ਆਹ ਵਾਲੀ ਪੱਟੀ ਹੈ ਜਿਹੜੀ ਉਹ ਬੈਕ ਸਾਈਡ ਤੇ ਆਊਗੀ। ਤੇ ਬਾਜੂ ਅਲੱਗ ਤੋਂ ਹੈ ਇਹਦੀਆਂ, ਇਹ ਵਾਲੀਆਂ ਬਰੋਕੇਟ ਦੀਆਂ ਇਹਦੀਆਂ ਬਾਜੂ ਰਹਿਣਗੀਆਂ।
ਠੀਕ ਹੈ ਜੀ, ਸੇਮ ਜਿਵੇਂ ਫਰੰਟ ਸੀ। ਇਹ ਸਲਵਾਰ ਹੈਗੀ ਹੈ ਜੀ ਇਹਦੀ ਮੋਡਾਲ ਸਿਲਕ ਦੀ, ਮੋਡਾਲ ਮਸਲੀਨ ਦੀ ਸੌਰੀ। ਤੇ ਇਹ ਹੈ ਜੀ ਇਹਦਾ ਦੁਪੱਟਾ, ਆਹ ਲਓ, ਬਹੁਤ ਖੂਬਸੂਰਤ ਦੁਪੱਟਾ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਔਰ ਪੱਲੇ ਦੇਖ ਲਓ ਤੇ ਕੰਨੀਆਂ ਦੇਖ ਲਓ ਇਹਦੀਆਂ। ਲਓ, 2.5 ਮੀਟਰ ਦਾ ਦੁਪੱਟਾ ਵੱਡਾ ਸਾਰਾ। ਤੇ 2450 ਵਾਲਾ ਸੂਟ ਸੀਗਾ ਜਿਹੜਾ ਅੱਜ ਤੁਹਾਨੂੰ ਬਹੁਤ ਵੱਡੇ ਡਿਸਕਾਊਂਟ ਤੇ ਦੇ ਰਹੇ ਹਾਂ 2250 ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।